ਵਿਕਾਸ ਨਗਰ, ਗਲੀ ਨੰਬਰ C6, Babbu ਸ਼ਾਹ ਮੇਰੇ ਮੁਰਸ਼ਿਦ ਨੇ ਤੇ ਹਜ਼ਰਤ ਸਖੀ ਜਿੰਦੇ ਸ਼ਾਹ ਮਦਾਰ ਦਾ ਉਤਸਵ ਮਨਾ ਰਹੇ ਹਾਂ ਆਪਾਂ। ਹਰ ਸਾਲ ਇੱਦਾਂ ਹੀ ਧੂਮ ਧਾਮ ਨਾਲ ਮਨਾਇਆ ਜਾਂਦਾ।
ਕਿੰਨਵਾਂ ਜਿਹੜਾ ਮਨਾਇਆ?
ਇਹ 9ਵਾਂ ਮੇਲਾ ਜੀ।
ਤੇ ਅੱਜ ਹੁਣ ਸੰਤ ਮਹਾਂਪੁਰਸ਼ ਕਿੱਥੋਂ ਕਿੱਥੋਂ ਪਹੁੰਚੇ ਆ ਜੀ?
ਇਹ ਜੀ ਕੁਛ ਖੈਰਾਬਾਦੋਂ ਆਏ ਨੇ ਤੇ ਆ ਮੇਰੇ ਵੀਰ ਚਰਨ ਸਦਕੇ ਇਹਨਾਂ ਦੇ ਸਭ ਬਾਪੂ ਜੀ ਦੇ ਜੋ ਵੀ ਅੱਜ ਇਹਨਾਂ ਦੇ ਕਰਤੱਵ।
ਸੰਗਤ ਕਿੰਨੀ ਕੁ ਪਹੁੰਚੀ ਇੱਥੇ?
ਸੰਗਤ ਵੇਖੋ ਜੀ, ਕਾਫੀ ਇਕੱਠ ਹੈਗਾ।
ਲੰਗਰ ਭੰਡਾਰੇ ਸਵੇਰ ਤੋਂ ਚੱਲਦੇ?
ਕਿਰਪਾ ਕਿਰਪਾ ਦਾਤਾ ਜੀ ਦੀ।
ਕੱਲ੍ਹ ਮਹਿੰਦੀ ਸੀ, ਕੱਲ੍ਹ ਮਹਿੰਦੀ ਸੀ, ਅੱਜ ਭੰਡਾਰਾ, ਅੱਜ ਮਹਿਫਲ ਆ, ਪਰਸੋਂ ਦਾ ਮੇਲਾ ਚੱਲਦਾ ਪਿਆ ਮੇਰੇ
ਕਿੰਨੇ ਦਿਨ ਪਹਿਲਾਂ ਸਟਾਰਟ ਹੋ ਜਾਂਦਾ ਜੀ ਮੇਲੇ ਦੀ ਤਿਆਰੀ?
ਜੀ ਹਾਂ, ਪੰਜਵੇਂ ਤੋਂ ਜ਼ਿਆਦਾ ਇਕੱਠ ਜਿਹੜਾ ਸ਼ੁਰੂ ਹੈ।
3 ਦਿਨ ਲੰਘ ਹੀ ਜਾਂਦੇ ਆ ਜੀ। ਪੰਜਵੇਂ ਤੋਂ ਜ਼ਿਆਦਾ ਹੋ ਹੀ ਜਾਂਦਾ, 3 ਦਿਨ ਤਾਂ ਲਗਾਤਾਰ ਮਹਿਫਲ ਚੱਲਦੀ।
ਜਿੰਨੇ ਵੀ ਸੰਤ ਆਏ, ਸਾਰਿਆਂ ਨੂੰ ਜੀ ਆਇਆਂ ਦੇ ਤੌਰ ਤੇ ਕਹਾਂਗੇ ਜ਼ਰੂਰ।
ਜੀ ਹਾਂ ਜੀ, ਮੇਰੇ ਅੱਜ ਜੋ ਵੀ ਆ ਮੈਂ ਇਹਨਾਂ ਦੇ ਭਰਾਵਾਂ ਦੇ, ਭੈਣ ਭਰਾਵਾਂ ਦੇ ਚਰਨ ਸਦਕੇ ਆ ਤੇ ਇੱਕ ਮੇਰੇ ਮੁਰਸ਼ਿਦ ਦਾ ਹੱਥ ਆ ਮੇਰੇ ਸਿਰ ਤੇ।
ਜੈ ਦਾਤਿਆਂ ਦੀ, ਜੈ ਸਰਕਾਰਾਂ ਦੀ। ਅੱਜ ਜੀ ਅਸੀਂ ਆਏ ਆ ਆਪਣੇ ਸੇਵਕ ਬੱਬੇ ਸ਼ਾਹ ਦੇ ਘਰ ਜੀ। ਇਹ ਮੇਲਾ ਕਰਾਉਂਦੇ ਹਰ ਸਾਲ, ਅੱਜ ਮੇਲੇ ਦਾ ਆਨੰਦ ਮਾਣਨ ਆਏ ਆ ਜੀ। ਬਾਕੀ ਤੁਹਾਨੂੰ ਪਰਿਚੈ ਦਾ ਤਾਂ ਲੋੜ ਨਹੀਂ ਸਾਡੀ, ਜਾਣਦੇ ਤਾਂ ਤੁਸੀਂ ਆਈ ਹੋ ਸਾਨੂੰ। ਸੰਗਤ ਦੇ ਦਾਸ, ਸੰਗਤ ਦੇ ਪੈਰਾਂ ਦੀ ਮੈਲ ਬੱਬੂ ਸ਼ਾਹ। ਅੱਜ ਆਨੰਦ ਮਾਣਨ ਆਏ ਆ ਧੀ ਦੇ ਘਰ, ਆਨੰਦ ਮਾਣਨ ਡਏ ਆ ਮਹਿਫਲਾਂ ਦੇ।
ਕਿੰਨੇ ਕੁ ਜਿਹੜੇ ਅੱਜ ਸੰਗਤ ਰੂਪ 'ਚ ਜਿਹੜੀ ਇੱਥੇ ਸੰਗਤ ਪਹੁੰਚੀ ਹੈ?
ਸੰਗਤ ਵੇਖੋ ਜੀ, ਮਹਾਰਾਜ ਦੀ ਕਿਰਪਾ ਏ, ਦਾਤਿਆਂ ਦੀ ਤੁਰੀ ਆਉਂਦੀ ਆ, ਮਿਲੀ ਜਾਂਦੀ, ਤੁਰੀ ਜਾਂਦੀ, ਤੁਰੀ ਆਉਂਦੀ, ਤੁਰੀ ਜਾਂਦੀ ਆ। ਕਾਫੀ ਇਕੱਠ ਹੈਗਾ ਜੀ, 200-400 ਦਾ ਇਕੱਠ ਹੈ ਆ ਜੀ।
ਹੋਰ ਵੀ ਸੰਤ ਮਹਾਂਪੁਰਸ਼ ਆਏ ਇੱਥੇ?
ਹਾਂਜੀ, ਵਾਧੂ ਮਹਾਂਪੁਰਸ਼ ਆਇਆ ਜੀ, ਰੱਜੇ ਸ਼ਾਹ ਜੀ ਆ, ਸਾਡੇ ਬਾਬਾ ਗੁਲਾਬ ਸ਼ਾਹ ਜੀ ਆ, ਸਾਡੇ ਸੰਤ ਆਏ ਆ, ਹੋਰ ਸੰਤ ਮਹਾਂਪੁਰਖ ਬਥੇਰੇ ਆ, ਉੱਧਰ ਵੀ ਸਾਰੇ ਲਾਈਨ ਵਿੱਚ ਬੈਠੇ ਆ ਸਾਰੇ ਸੰਤ। ਬਾਕੀ ਕਈਆਂ ਦੇ ਮੈਨੂੰ ਨਾਮ ਨਹੀਂ ਯਾਦ ਜੀ, ਕਈ ਨੂੰ ਮੈਂ ਪਹਿਲੀ ਵਾਰੀ। ਸਾਰਿਆਂ ਵੱਲੋਂ ਹਾਜ਼ਰੀ ਆ ਜੀ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਜੀ, ਜੈ ਦਾਤਿਆਂ ਦੀ।
ਜੋ ਕੁਛ ਵੀ ਆ, ਬਾਪੂ ਬੱਬੂ ਸ਼ਾਹ ਦੇ ਸਰਕਾਰ ਚਰਨ ਸਦਕੇ ਆ।
ਆਪਣਾ ਨਾਮ ਬਾਬਾ ਜਾਦੀਆ ਜੀ, ਪਿੰਡ ਇਬਨ ਕਲਾਂ ਤੋਂ। ਇਹਨਾਂ ਵੀਰਾਂ ਦੇ ਸਿਰ ਤੇ ਭੰਡਾਰਾ ਵੇਖਣ ਆਏ ਆ ਜੀ, ਆਪਣੇ ਵੀਰ ਬਾਬਾ ਬੱਬੂ ਸ਼ਾਹ ਦੇ, ਇਹਨਾਂ ਦੇ ਸੰਗ ਦੇ ਕਰਕੇ ਆ ਮੇਲਾ ਵੇਖਣ ਆਏ। ਪਿਆਰ ਆ ਜੀ ਆਪਣਾ ਇਹਨਾਂ ਨੂੰ ਭਰਾਵਾਂ ਨਾਲ। ਤੇ ਆਪਣੀ ਇਹ ਭੈਣ ਆ ਬੱਬਾ, ਜਿਹਦਾ ਅੱਜ ਉਰਸ ਮਨਾ ਰਹੇ ਆ, ਜਿੰਦਾ ਪੀਰ ਸ਼ਾਹ ਮਦਾਰ ਦਾ, ਉਹਨਾਂ ਦੇ ਭੰਡਾਰੇ ਦੀਆਂ ਲੱਖ ਲੱਖ ਵਧਾਈਆਂ ਜੀ ਸਭ ਸੰਗਤ ਨੂੰ, ਸਾਰੀ ਸੰਗਤ ਨੂੰ ਲੱਖ।
ਸਾਰੀ ਸੰਗਤ ਨੂੰ।